ਤੋਂ ਤੇ ਲੁੱਟਕ ਹੋਣ ਅਤੇ ਨਸ਼ਿਆਂ ਦੇ ਮਾਪਲੇ ਵਿੱਚ ਨਵਾਂ ਸ਼ਹਿਰ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ। ਪ੍ਰੈਸ ਕਾਨਫਰੰਸ ਦੌਰਾਨ ਐਸਪੀ ਨਵਾਂ ਸ਼ਹਿਰ ਰਾਜਕੁਮਾਰ ਬਰਾੜ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕੁਝ ਕਿਹਾ ਹੈ। ਹਮਦੂਕੇ ਐਸਐਸਪੀ ਜ਼ਿਲ੍ਹਾ ਸੀਪਗ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ ਦੀ ਦਿਸ਼ਾ ਨਿਰਦੇਸ਼ਾ ਤੇ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਜ਼ਿਲ੍ਹਾ ਪੁਲਿਸ ਵੱਲੋਂ ਮਹਮ ਚਲਾਈ ਹੋਈ ਹੈ। ਉਹਦੇ ਚ ਪੁਲਿਸ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ 23 ਤਰੀਕ ਨੂੰ ਸਿਟੀ थाना ਨਮਾਸ਼ਹਿਰ ਦੀ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਹੋਈ ਸੀ ਮਹਾਲੋਂ ਪਿੰਡ ਦੇ ਲਾਗੇ ਤਾਂ ਦੋ ਨੌਜਵਾਨ ਜਿਹੜੇ ਪਲਸਰ ਤੇ ਸਵਾਰ ਸੀ ਉਹਨਾਂ ਨੂੰ ਸ਼ੱਕ ਦੀ ਬਨਾ ਤੇ ਕਾਬੂ ਕੀਤਾ ਜਿਨ੍ਹਾਂ ਪਾਸੋਂ 40 ਗੋਲੀਆਂ ਨਸ਼ੀਲੀਆਂ ਬਰਾਮਦ ਹੋਈਆਂ ਸੀ ਇਹਨਾਂ ਨੂੰ ਕੱਲ ਅਦਾਲਤ 'ਚ ਪੇਸ਼ ਕੀਤਾ ਗਿਆ ਪੁਲਿਸ ਰਿਮਾਂਡ ਹਾਸਲ ਹੋਇਆ ਔਰ ਜਦੋਂ ਇਹਨਾਂ ਤੋਂ ਮਜੀਦ ਪੁੱਛਗਿੱਛ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਨੇ ਮਿਤੀ 19 ਤਰੀਕ ਨੂੰ ਆਪਣੇ ਨਵੇਂ ਸ਼ਹਿਰ ਦੇ ਲੋਕਲ ਜਿਹੜੇ ਹੈਗੇ ਬਸਨੀਕ ਜਿਹੜੇ ਕਰਿਆਮ ਰੋਡ ਤੇ ਬੇਗੋਪਰ ਪਿੰਡ ਵੱਲ ਨੂੰ ਜਾ ਰਹੇ ਸੀ ਦੰਪਤੀ ਸੀ ਦਾ ਉਹਨਾਂ ਤੋਂ ਛੁਰਾ ਮਾਰ ਕੇ ਉਹਨਾਂ ਤੋਂ ਬਾਲੀ ਖੋਲੀ ਸੀ ਇਹ ਵਾਰਦਾਤ ਜਿੰਨਾ ਵੱਲੋਂ ਅੰਜਾਮ ਦਿੱਤੀ ਗਈ ਸੀ ਇਸ ਸਬੰਧੀ ਥਾਣਾ ਸਿਟੀ ਨਵਾਂ ਸ਼ਹਿਰ ਦੇ ਵਿੱਚ 36 ਨੰਬਰ ਮੁਕੱਦਮਾ ਦਰਜ ਸੀਗਾ ਇਸ ਤੋਂ ਇਲਾਵਾ ਇਹਨਾਂ ਨੇ ਮਿਤੀ 21 ਨੂੰ ਇੱਕ ਪਰਮਜੀਤ ਨਾਂ ਦੇ ਵਿਅਕਤੀ ਤੋਂ ਨਵੇਂ ਵਾਦੀ ਦਾ ਰਹਿਣ ਵਾਲਾ ਹੈ ਉਹ ਜਦੋਂ ਕ੍ਰਿਆਮਬਲ ਜਾ ਰਿਹਾ ਸੀ ਉਹਦੇ ਕੋਲੋਂ ਉਹਦਾ ਮੋਬਾਈਲ ਤੇ ਪਰਸ ਖੋਲਿਆ ਸੀ ਰਾਤ ਦੇ ਟਾਈਮ ਸੋ ਇਹ ਦੋ ਬਾਰਦਾਤਾਂ ਇਹਨਾਂ ਵੱਲੋਂ ਅੰਜਾਮ ਦਿੱਤੀਆਂ ਗਈਆਂ ਸੀ ਪਲਸਰ ਮੋਟਰਸਾਈਕਲ ਦਾ ਇਸਤੇਮਾਲ ਕੀਤਾ ਗਿਆ ਸੀ ਇਹਨਾਂ ਤੋਂ ਇਹਨਾਂ ਦੇ ਕੀਤੇ ਹੋਏ ਇਨਕਸ਼ਾਫ ਮੁਤਾਬਕ ਖੋਈ ਹੋਈ ਸੋਨੇ ਦੀ ਬਾਲੀ ਪਰਸ ਤੇ ਵਰਤਿਆ ਹੋਇਆ ਜਿਹੜਾ ਇਹਨਾਂ ਦਾ ਉਜਾਰ ਸੀਗਾ ਉਹੋ ਤੇ ਨਾਲ ਪਲਸਰ ਮੋਟਰਸਾਈਕਲ ਬਰਾਮਦ ਕਰ ਲਿਆ ਗਿਆ ਇਸ ਤੋਂ ਇਲਾਵਾ ਇਹਨਾਂ ਨੇ ਇਨਕਸ਼ਾਫ ਕੀਤਾ ਕਿ ਇਹਨਾਂ ਨੇ ਅਪਰਾਧ ਨੂਰ ਮਹਿਲ ਔਰ ਫਲੋਰ ਦੇ ਏਰੀਏ ਦੇ ਵਿੱਚ ਵੀ ਪਿਛਲੇ 1 ਮਹੀਨੇ ਦੌਰਾਨ 7 ਦੇ ਕਰੀਬ ਇਸੇ ਤਰ੍ਹਾਂ ਦੀਆਂ ਬਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਸੋ ਇਹਨਾਂ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ ਪੁਲਿਸ ਰਿਮਾਂਡ ਹਾਸਲ ਹੋ ਗਿਆ ਹੈ ਹੋਰ ਮਜਬੂਤ ਪੁੱਛਗਿੱਛ ਕੀਤੀ ਜਾ ਰਹੀ ਹੈ ਹੋਰ ਸਾਨੂੰ ਇਹਨਾਂ ਤੋਂ ਇਸ ਤਰ੍ਹਾਂ ਦੀਆਂ ਬਾਰਦਾਤਾਂ ਟਰੇਸ ਹੋਣ ਦੀ ਸੰਭਾਵਨਾ ਹੈ ਰਿਮਾਂਡ ਕਿੰਨੇ ਦਿਨ ਦਾ ਸਰ ਇੱਕ ਦਿਨ ਇੱਕ ਦਿਨ ਦਾ ਰਿਮਾਂਡ ਇਹਨਾਂ ਦਾ ਹਾਸਲ ਹੋਇਆ ਹੈ ਪੁਰਬੀ ਤੋਂ ਬਾਰਤ ਤੱਕ ਕਿੰਨੇ ਨਹੀਂ ਆਈ ਹੁਣ ਇਹ ਇਹਨਾਂ ਤੋਂ ਤਕਰੀਬਨ 9 ਬਾਰ ਦਾ ਜਿਹੜੀਆਂ ਸਾਡੇ ਕੋਲੋਂ ਟ੍ਰੇਸ ਹੋਈਆਂ ਇਸੇ ਤਰ੍ਹਾਂ ਦੀਆਂ ਜਿਤੇ ਵਿੱਚ ਦੋ ਸਾਡੇ ਸਿਟੀ ਨਵਾਂ ਸ਼ਹਿਰ ਦੇ ਏਰੀਏ ਦੇ ਆ ਔਰ ਜਿਹੜੀਆਂ ਸੱਤ ਜਿਵੇਂ ਮੈਂ ਤੁਹਾਨੂੰ ਦੱਸਿਆ ਆਪਰਾ ਫਲੋਰ ਤੇ ਨੂਰ ਮੈਲ ਏਰੀਏ ਦੇ ਵਿੱਚ ਕੀ ਕੀ ਇਹਨਾਂ ਨੇ ਸਰ ਅਰੈਸਟ ਫੈਮਲੀ ਬੈਕ ਹੋਣ ਕੀ ਮਤਲਬ ਪਾਤਰ ਮਦਰ ਜਾਂ ਕੋਈ ਕੰਮ ਇਹ ਦੋਨੋਂ ਇਹਨਾਂ ਦਾ ਜਿਹੜਾ ਨਾਮ ਹੈ ਇੱਕ ਦਾ ਨਾਮ ਹੈ ਜਸਪ੍ਰੀਤ ਔਰ ਦੂਜੇ ਦਾ ਨਾਮ ਹੈ ਜਗਦੀਸ਼ ਸੋ ਜਗਦੀਸ਼ ਜਿਹਦੀ ਉਮਰ 31 ਸਾਲ ਹੈ ਔਰ ਦੂਜਾ ਗੁਰਪ੍ਰੀਤ ਗੁਰਪ੍ਰੀਤ ਇਹਦੀ ਉਮਰ 25 ਸਾਲ ਹੈ ਇਹ ਦੋਨੋਂ ਖਾਨਖਾਨਾ ਪਿੰਡ ਜਿਹੜਾ ਮੁਕੰਦ ਪਰਥਾਣੇ ਚ ਉੱਥੋਂ ਦੇ ਰਹਿਣ ਵਾਲੇ ਆ ਜਿਹੜਾ ਜਗਦੀਸ਼ ਹੈਗਾ ਇਹ ਮੈਰਿਡ ਹੈ ਇਹਦੀ ਵਾਈਫ ਜਿਹੜੀ ਯੂ ਐਸ ਏ ਰਹਿ ਰਹੀ ਹੈ ਔਰ ਇਹ ਜਿਹੜਾ ਹੈਗਾ ਗੁਰਪ੍ਰੀਤ ਇਹ ਅਨਮੈਰਿਡ ਹੈਗਾ ਸੋ ਇਹਨਾਂ ਦੇ ਖਿਲਾਫ ਪਹਿਲਾਂ ਤਾਂ ਕੋਈ ਮੁਕੱਦਮਾ ਨਹੀਂ ਦਰਜ ਹੈ ਲੇਕਿਨ ਇਹ 1 ਮਹੀਨੇ ਤੋਂ ਇਸ ਕੰਮ ਵਿੱਚ ਐਕਟਿਵ ਹੋਏ ਸੀਗੇ ਇਹ ਅਪੀਕਦੀ ਗਿਆ ਬਾਦ ਜਗਦੀਸ਼ ਦਾ ਨਹੀਂ ਹਲੇ ਤੱਕ ਇਹ ਕਦੇ ਬਾਦ ਨਹੀਂ ਗਿਆ ਸਰ ਅਰੈਸਟ ਇਹਨਾਂ ਨੂੰ 23 ਤਰੀਕ ਨੂੰ ਅਰੈਸਟ ਕੀਤਾ ਗਿਆ ਸੀਗਾ 23 ਦੋਨੋਂ ਜਿਹੜਾ ਬਾਦ ਦਾ ਤੇ ਵਰਤਿਆ ਮੋਟਰਸਾਈਕਲ ਇਹਨਾਂ ਆਪਣੇ ਇਹਨਾਂ ਨਾਲ ਤੇ ਹਾਂ ਉਹ ਵੈਰੀਫਾਈ ਕਰ ਰਹੇ ਆ ਵੈਸੇ ਇਹਦੇ ਕੋਲ ਜਗਦੀਸ਼ ਕੋਲ ਹੀ ਉਹ ਸੀਗਾ ਮੋਟਰਸਾਈਕਲ ਆਏ ਹੋਏ ਇਹਦੇ ਕੋਈ ਬੱਚਾ ਹੈ ਨਹੀਂ ਅਨੇਕ ਸਾਰੇ ਚੀਜ਼ਾਂ ਫੈਮਿਲੀ ਡਿਟੇਲ ਤਾਂ ਆਪਾਂ ਕਿਉਂ ਸ਼ੇਅਰ ਕਰਦੇ ਆ ਮਸ਼ੀਨੇ ਗੋਇਆ ਵੀ ਨਹੀਂ ਆ ਜੇਨਾਂ ਹਾਂਜੀ ਹਾਂਜੀ ਇਹਨਾਂ ਨੂੰ ਪਹਿਲਾਂ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਉਹ ਉਹਦੇ ਵਿੱਚੋਂ ਤੋਂ ਬਰਾਮਦਗੀ ਹੋਈ ਸੀਗੀ ਅਕਸੀਆਂ ਗੋਲੀਆਂ ਚਾਲੀ ਬਰਾਮਦ ਹੋਈਆਂ ਸੀ ਨਾਕੀ ਉਦਰਾਣ ਇਹਨਾਂ ਨੂੰ ਜਿਹੜਾ ਰੋਕ ਕੇ ਸ਼ੱਕ ਦੀ ਬਨਾਤੇ ਚੈੱਕ ਕੀਤਾ ਗਿਆ ਸੀ ਤਾਂ ਇਹ ਗੋਲੀਆਂ ਇਹਨਾਂ ਕੋਲ ਬਰਾਮਦ ਹੋਈਆਂ ਸਰ ਜਿਸ ਸਮੇਂ ਨਸ਼ੀਲੇ ਗੋਲੀਆਂ ਫੜੀਆਂ ਕਿ ਉਸ ਸਮੇਂ ਵੀ ਇਹਨਾਂ ਕੋਲ ਥਿਆ ਸੀ ਨਹੀਂ ਉਸ ਸਮੇਂ ਇਹਨਾਂ ਕੋਲ ਹਥਿਆਰ ਨਹੀਂ ਸੀਗਾ ਉਸ ਟਾਈਮ ਗੋਲੀਆਂ ਦੀ ਬਰਾਮਦਗੀ ਹੋਈ ਸੀ ਇਹਨਾਂ ਤੋਂ ਜਦੋਂ ਅਸੀਂ ਰਮਾਂਡ ਲੈ ਕੇ ਪੁੱਛਕਿਛ ਕੀਤੀ ਹੈ ਤਾਂ ਇਹ ਖਲਾਸਾ ਹੋਇਆ ਸੀ ਕਿ ਇਹਨਾਂ ਨੇ ਇਹ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੋਇਆ ਦੈਨ ਅਸੀਂ ਉਹ ਜਿਹੜਾ ਵਰਤਿਆ ਹੋਇਆ ਹਥਿਆਰ ਹੈ ਔਰ ਜਿਹੜੀ ਇਹਨਾਂ ਦੇ ਖੋਏ ਹੋਏ ਚੀਜ਼ਾਂ ਦੀ ਬਰਾਮਦਗੀ ਕੀਤੀ ਸਰ ਕਾਰਨ ਕੀ ਲੱਗਦਾ ਨਸ਼ੇ ਦੇ ਦੌਰ ਦੇ ਵਿੱਚ ਲੱਗਦਾ ਹੈ ਹਾਂ ਇਹ ਨਸ਼ੇ ਤੇ ਆਦੀ ਹੈਗੇ ਆ ਔਰ ਨਸ਼ੇ ਦੀ ਲੋੜ ਚ ਇਹ ਸਾਰੀਆਂ ਵਾਦਤਾਂ ਨੂੰ ਅੰਜਾਮ ਦਿੰਦੇ ਆ ਪਹਿਲਾਂ ਵੀ ਕਿਹਤਰਾ ਅਪਰਾਧਿਕ ਮਾਮਲਾ ਦਰਜ ਨਹੀਂ ਇਹਨਾਂ ਤੇ ਨਹੀਂ ਪਹਿਲਾਂ ਕੋਈ ਅਪਰਾਧਿਕ ਮਾਮਲਾ ਇਹਨਾਂ ਤੇ ਦਰਜ ਨਹੀਂ ਪਾਇਆ ਗਿਆ ਪਿਛਲੇ 1 ਮਹੀਨੇ ਤੋਂ ਇਹ ਐਕਟਿਵ ਹੋਏ ਸੀਗੇ